ਇਲਾਕਾ ਵਾਸੀ, ਪਹਿਲਾਂ ਤਾਂ ਸੌਰੀ ਵੀ ਅਸੀਂ ਤੁਹਾਡਾ ਦੇਖੋ ਉਹਦੇ ਵਿੱਚ, ਪਰ ਮਜਬੂਰੀ ਆ, ਹਾਂ ਜ਼ਰੂਰੀ ਕੰਮ ਹੈ ਜੀ। ਦੇਖੋ ਇਹ ਮੇਰੀ, ਠੀਕ ਹੈ, ਤੁਹਾਡਾ ਧੰਨਵਾਦ ਵੀ ਤੁਸੀਂ ਸਾਡੇ ਲਈ ਦੋ ਮਿੰਟ ਦਾ ਸਮਾਂ ਕੱਢਿਆ। ਬੇਸਿਕਲੀ ਗੱਲ ਇਹ ਆ ਕਿ ਆਪਾਂ ਸਭ ਨੂੰ ਪਤਾ ਕਿ ਇਲੈਕਸ਼ਨਸ ਆ ਜਿਹੜੀਆਂ ਹੋ ਰਹੀਆਂ, ਸੱਤ ਫੇਜ਼ ਦੇ ਵਿੱਚ ਇਲੈਕਸ਼ਨ ਹੋ ਰਹੀਆਂ। ਬਿਲਕੁਲ ਲਾਸਟ ਜਿਹੜਾ ਫੇਜ਼ ਆ ਜੀ, ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ ਵੀ ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਸ ਹੋਣੀਆਂ ਨੇ। ਜਿਵੇਂ ਪਹਿਲੇ ਫੇਜ਼ ਦੇ ਵਿੱਚ ਇੱਕ ਸੌ ਦੋ ਸੀਟਾਂ ਲਈ ਜਦੋਂ ਇਲੈਕਸ਼ਨਸ ਹੋਈਆਂ ਤਾਂ ਬਿਹਾਰ ਦੇ ਵਿੱਚ ਸਿਰਫ ਬਿਆਲੀ ਪਰਸੈਂਟ ਜਿਹੜੀਆਂ ਵੋਟਾਂ ਉਹ ਪੋਲ ਹੋਈਆਂ। ਤੇ ਜਿਹੜੀ ਸਾਡੀ ਟੀਮ ਆ ਜੀ, ਸਵੀਪ ਦੀ ਟੀਮ, ਉਹ ਬੇਸਿਕਲੀ ਇਹ ਗੱਲ ਕਹਿਣ ਲਈ ਆਈ ਆ ਕਿ ਸਾਨੂੰ ਜਿਹੜੀ ਪੋਲਿੰਗ ਪਰਸੈਂਟੇਜ ਆ ਉਹਨੂੰ ਇਨਕਰੀਜ਼ ਕਰਨਾ ਚਾਹੀਦਾ। ਇੱਕ ਛੋਟੀ ਜਿਹੀ ਗੱਲ ਆ ਕਿ ਅਗਰ ਬਿਆਲੀ ਪਰਸੈਂਟ ਵੋਟਾਂ ਪੋਲ ਹੋ ਰਹੀਆਂ ਨੇ, ਮੰਨ ਲਓ ਇੱਕ A ਬੰਦਾ ਖੜਾ ਹੋਇਆ, ਇੱਕ B ਹੋਇਆ ਜੀ, A ਨੂੰ ਬਾਈ ਪਰਸੈਂਟ ਪੈ ਗਈਆਂ, B ਨੂੰ ਵੀਹ ਪਰਸੈਂਟ ਪੈ ਗਈਆਂ, ਤਾਂ A ਆ ਜਿਹੜਾ ਲੋਕ ਸਭਾ ਦੀਆਂ ਪੌੜੀਆਂ ਉਹ ਚੜ ਗਿਆ। ਪਰ ਜੇ ਆਪਾਂ ਪ੍ਰੈਕਟੀਕਲੀ ਦੇਖੀਏ ਤਾਂ ਅਠਾਹਠ ਪਰਸੈਂਟ ਲੋਕ ਆ ਜਿਹੜੇ ਉਹਨੂੰ ਪਸੰਦ ਨਹੀਂ ਕਰ ਰਹੇ, ਉਹਨੂੰ ਸਿਰਫ ਬਾਈ ਪਰਸੈਂਟ ਲੋਕ ਪਸੰਦ ਕਰਦੇ ਆ।
ਹਾਂ।
ਤਾਂ ਇੱਕ ਐਸਾ ਨੁਮਾਇੰਦਾ ਜਿਹਨੂੰ ਜਿਹਨੂੰ ਬਹੁਤ ਘੱਟ ਵੋਟਾਂ ਪਈਆਂ ਤੇ ਉਹ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਗਈਆਂ, ਆਪਣੇ ਲਈ ਕਿੰਨਾ ਕੁ ਸੋਚੇਗਾ ਜਾਂ ਆਪਣੇ ਲਈ ਕਿੰਨਾ ਕਰੇਗਾ? ਤਾਂ ਇਹ ਹੈ। ਸੋ ਜੇ ਆਪਣੇ ਸਮਾਜ ਦੇ ਜਾਂ ਸੁਸਾਇਟੀ ਦਾ ਆਪਾਂ ਮੁਹਾਂਦਰਾ ਬਦਲਣਾ ਚਾਹੁੰਦੇ ਆ ਤਾਂ ਜ਼ਰੂਰੀ ਆ ਕਿ ਆਪਾਂ ਵੋਟ ਆ ਜਿਹੜੀ ਉਹਨੂੰ ਜ਼ਰੂਰ ਪੋਲ ਕਰੀਏ। ਇੱਕ ਇੱਕ ਵੋਟ ਆ ਜਿਹੜੀ ਉਹ ਸਹਾਈ ਆ। ਜੇ ਆਪਾਂ ਐਗਜ਼ਾਮਪਲ ਦੇ ਤੌਰ ਤੇ ਦੇਖੀਏ ਤਾਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਤੇਰਾਂ ਮਹੀਨਿਆਂ ਤੋਂ ਬਾਅਦ ਗਿਰ ਗਈ ਸੀ ਸਿੰਗਲ ਵੋਟ ਕਰਕੇ। ਜੇ ਇੱਕ ਵੋਟ ਉਹਨਾਂ ਦੇ ਹੱਕ 'ਚ ਹੋਰ ਪੈ ਜਾਂਦੀ ਤਾਂ ਉਹ ਵੋਟ ਮਤਲਬ ਸਰਕਾਰ ਆ ਜਿਹੜੀ ਪੰਜ ਸਾਲ ਚੱਲਦੀ ਤੇ ਅਰਬਾਂ ਖਰਬਾਂ ਦਾ ਜਿਹੜਾ ਮਤਲਬ ਖਰਚਾ ਉਹ ਸਾਡੇ ਹਿੰਦੁਸਤਾਨੀਆਂ ਦੇ ਉੱਪਰ ਪਿਆ, ਸਾਡੇ ਟੈਕਸ ਦਾ ਪੈਸਾ ਮਤਲਬ ਖਰਚ ਜਿਹੜਾ ਹੋਇਆ। ਸੋ ਸਾਨੂੰ ਵੋਟਾਂ ਜਿਹੜੀਆਂ ਉਹ ਜ਼ਰੂਰ ਬੇਸਿਕਲੀ ਪੋਲ ਕਰਨੀ ਚਾਹੀਦੀ ਹੈ। ਤਾਂ ਵੋਟ ਪੋਲ ਕਰਨ ਲਈ ਜ਼ਰੂਰੀ ਹੈ ਕਿ ਵੋਟ ਬਣੀ ਹੋਣੀ ਚਾਹੀਦੀ ਹੈ। ਵੋਟ ਬਣਾਉਣ ਦੇ ਦੋ ਤਰੀਕੇ ਆ ਜੀ। ਇੱਕ ਆਫਲਾਈਨ ਆ, ਫਾਰਮ ਨੰਬਰ ਛੇ ਤੁਸੀਂ ਬੀਐਲਓ ਸਾਹਿਬਾਨ ਕੋਲ ਭਰ ਸਕਦੇ ਹੋ। ਕਿਸੇ ਦੀ ਵੀ ਤੁਹਾਡੇ ਘਰੋਂ ਮਤਲਬ ਜਿਹਦੀ ਇੱਕ ਚਾਰ ਦੋ ਹਜ਼ਾਰ ਚੌਵੀ ਤੱਕ ਅਠਾਰਾਂ ਸਾਲ ਦੀ ਉਮਰ ਆ, ਉਹ ਚਾਰ ਮਈ ਤੱਕ ਵੋਟ ਦੀ ਅਪਲਾਈ ਕਰ ਸਕਦਾ। ਜੇ ਆਪਾਂ ਨਹੀਂ ਕਰਨਾ ਚਾਹੁੰਦੇ, ਮੰਨ ਲਓ ਵੋਟਰ ਉਹਨਾਂ ਕੋਲੇ ਨਹੀਂ ਜਾਣਾ ਚਾਹੁੰਦੇ ਜਾਂ ਬੀਐਲਓ ਆਪਾਂ ਨੂੰ ਨਹੀਂ ਮਿਲਦੇ, ਤਾਂ ਇੱਕ ਐਪ ਆ ਜੀ, ਵੋਟਰ ਹੈਲਪਲਾਈਨ ਐਪ ਹੈ। ਤੁਸੀਂ ਉਸ ਐਪ ਦੇ ਉੱਪਰ ਜਾ ਕੇ ਵੀ ਫਾਰਮ ਨੰਬਰ ਛੇ ਭਰ ਕੇ ਵੋਟ ਅਪਲਾਈ ਕਰ ਸਕਦੇ ਹੋ। ਕੋਈ ਸੁਧਾਈ ਕਰਨਾ ਚਾਹੁੰਦੇ ਹੋ, ਕੋਈ ਨਾਮ ਦੇ ਵਿੱਚ ਤੁਹਾਡੇ ਸਪੈਲਿੰਗ ਦੇ ਵਿੱਚ ਮਿਸਟੇਕ ਆ ਕੋਈ, ਉਹਨੂੰ ਕਰਨਾ ਚਾਹੁੰਦੇ ਹੋ, ਠੀਕ ਕਰਨਾ ਚਾਹੁੰਦੇ ਹੋ, ਜਾਂ ਕਿਤੇ ਤੁਸੀਂ ਬਾਹਰੋਂ ਇੱਥੇ ਸ਼ਿਫਟ ਕੀਤੇ ਹੋ ਜਾਂ ਇੱਥੋਂ ਬਾਹਰ ਸ਼ਿਫਟ ਕੀਤੇ ਹੋ, ਵੋਟ ਟ੍ਰਾਂਸਫਰ ਕਰਨਾ ਹੁਣ ਵੀ, ਠੀਕ ਹੈ ਜੀ, ਫਾਰਮ ਨੰਬਰ ਅੱਠ ਆਨਲਾਈਨ ਭਰ ਕੇ ਤੁਸੀਂ ਟ੍ਰਾਂਸਫਰ ਕਰੋ। ਆਫਲਾਈਨ ਤਾਂ ਹੈ ਹੀ ਹੈ, ਆਨਲਾਈਨ ਇਮੀਡੀਏਟਲੀ ਤੁਹਾਡਾ ਮਤਲਬ ਇਫੈਕਟ ਦੇ ਵਿੱਚ ਆ ਜਾਏਗੀ ਵਿਦਇਨ ਵਨ ਔਰ ਟੂ ਡੇਜ਼, ਮਤਲਬ ਤੁਹਾਡੀ ਜਿਹੜੀ ਉਹ ਚੇਂਜਸ ਆ ਉਹ ਹੋ ਜਾਂਦੀਆਂ ਜੀ। ਤੇ ਇਸ ਤੋਂ ਇਲਾਵਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਬਹੁਤ ਸਾਰੇ ਐਪ ਆ ਜਿਹੜੇ ਉਹ ਇਸ਼ੂ ਕੀਤੇ ਆ। ਇੱਕ K Y C ਕਰਕੇ ਐਪ ਆ ਜੀ, ਨੋ your candidate, ਕਿ ਕਿੰਨਾ ਕੁ ਪੜ੍ਹਿਆ ਲਿਖਿਆ, ਮੈਰਿਡ ਆ, ਅਨਮੈਰਿਡ ਆ, ਠੀਕ ਆ, ਕਿੰਨਾ ਉਹਦੇ ਕੋਲ ਸੋਨਾ, ਕਿੰਨੀ ਚਾਂਦੀ ਆ, ਕਿੰਨਾ ਚੱਲ ਚੱਲ ਜਾਇਦਾਦ ਆ, ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ। ਤਾਂ ਇੱਕ ਐਪ ਆ ਜੀ K Y C, ਬਹੁਤ ਛੋਟਾ ਜਿਹਾ ਐਪ ਹੈ, ਇਹ ਤੇ ਡਾਊਨਲੋਡ ਕਰ ਲਓ। ਤੁਹਾਨੂੰ ਕੈਂਡੀਡੇਟ ਦਾ ਜਿਹੜਾ ਹਲਫਨਾਮਾ ਉਹਨੇ ਸਬਮਿਟ ਕਰਾਉਣਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ, ਉਹ ਸਾਰਾ ਉੱਥੋਂ ਦੇਖ ਸਕਦੇ ਆ।
ਇਸ ਤੋਂ ਇਲਾਵਾ ਜੇ ਆਪਾਂ ਕੋਈ ਕੰਪਲੇਂਟ ਕਰਨ ਜਾਂ ਆਪਣੇ ਦਰਵਾਜ਼ੇ ਤੇ ਕੋਈ ਪੋਸਟਰ ਲਾ ਗਿਆ ਜੀ, ਕੋਡ ਆਫ ਕੰਡਕਟ ਲੱਗਿਆ ਹੋਇਆ, ਜਾਂ ਕੋਈ ਬੰਦਾ ਕੋਈ ਉਮੀਦਵਾਰ ਕਨਵਿੰਸ ਕਰ ਰਿਹਾ ਕਿ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਜਾਂ ਇਹ ਕਹਿ ਰਿਹਾ ਕਿ ਜੀ ਮੈਂ ਪੈਸੇ ਦੇ ਦੂੰ, ਜਾਂ ਕਿਸੇ ਵੀ ਕਿਸਮ ਦੀ ਅਗਰ ਤੁਹਾਡੀ ਕੰਪਲੇਂਟ ਆ, ਤਾਂ ਸੀ ਵਿਜਲ ਐਪ ਦੇ ਉੱਪਰ ਸਿੰਪਲ ਤੁਸੀਂ ਫੋਨ ਨੰਬਰ ਆਪਦਾ ਪਾਉਣਾ, ਇੱਕ O T P ਆਊ, O T P apply ਮਤਲਬ ਭਰ ਦਿਓ, ਤੁਸੀਂ ਕੰਪਲੇਂਟ ਲਿਖ ਦਿਓ, ਵਿਦਇਨ ਹੰਡਰਡ ਮਿੰਟਸ ਉਸ ਜਿਹੜੀ ਐ ਕੰਪਲੇਂਟ ਆ ਉਹਦੇ ਉੱਪਰ ਕਾਰਵਾਈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਐਪ ਨੇ। ਸਕਸ਼ਮ ਐਪ ਆ ਜੀ, ਕੋਈ ਬੰਦਾ ਹੈਂਡੀਕੈਪਡ ਆ, ਉਹਨੂੰ ਵੀਲ ਚੇਅਰ ਦੀ ਲੋੜ ਆ ਤੇ ਅਪਲਾਈ ਕਰਦੇ, ਉਸ ਦਿਨ ਉਹਨੂੰ ਵੀਲ ਚੇਅਰ ਆ ਜਿਹੜੀ ਉੱਥੇ ਪ੍ਰੋਵਾਈਡ ਕੀਤੀ ਹੈ। ਇਸ ਤੋਂ ਇਲਾਵਾ ਪੰਜ ਸਟੇਟ ਦੇ ਵਿੱਚ vote at your door step ਇਹ ਹੈ ਜੀ, ਉਹਦੇ ਪੰਜਾਬ ਵੀ ਹੈ। ਜੇ ਕੋਈ ਬਜ਼ੁਰਗ ਪਚਾਸੀ ਸਾਲ ਤੋਂ ਉੱਪਰ ਹੈ ਜੀ ਤੇ ਪੋਸਟਲ ਬੈਲਟ ਨਾਲ ਵੋਟ ਪੋਲ ਕਰਨਾ ਚਾਹੁੰਦਾ, ਤਾਂ ਫਾਰਮ ਨੰਬਰ ਬਾਰਾਂ ਡੀ ਭਰ ਕੇ ਬੀਐਲਓ ਨੂੰ ਦੇ ਦੇ ਜੀ। ਜਾਂ ਕੋਈ ਕਰੋਨਾ ਵਾਇਰਸ ਦਾ ਮਰੀਜ਼ ਹੈ ਜੀ, ਉਹ ਬਾਰਾਂ ਡੀ ਭਰ ਕੇ ਦੇ ਦੇ, ਪੋਸਟਲ ਬੈਲਟ ਉਹਦੇ ਘਰੇ ਆ ਜਾਏਗਾ, ਬਾਈ ਪੋਸਟ ਹੈ ਜਿਹੜੀ ਉਹ ਆਪਦੀ। ਕੋਈ ਹੈਂਡੀਕੈਪਟ ਹੈ ਜੀ, ਚਾਲੀ ਪਰਸੈਂਟ ਤੋਂ ਜ਼ਿਆਦਾ ਡਿਸੇਬਿਲਿਟੀ ਆ, ਤਾਂ ਬਾਰਾਂ ਡੀ ਫਾਰਮ ਭਰ ਕੇ ਦੇ ਦੇ, ਉਹਦੀ ਵੋਟ ਬਾਈ ਪੋਸਟ ਮਤਲਬ ਆ ਜਾਏਗੀ। ਇਸ ਤੋਂ ਇਲਾਵਾ ਜੇ ਕੋਈ ਮੁਲਾਜ਼ਮ ਆ ਜੀ, ਉਹਦੀ ਸੇਮ ਪਾਰਲੀਮੈਂਟ ਕਨਸਟੀਟਿਊਂਸੀ, ਜੇ ਉਹਦੀ ਅਸੈਂਬਲੀ ਕਨਸਟੀਟਿਊਂਸੀ ਅਗਰ ਸੇਮ ਪਾਰਲੀਮੈਂਟ ਕਨਸਟੀਟਿਊਂਸੀ ਦੇ ਵਿੱਚ ਫਾਲ ਕਰਦੀ ਆ, ਤਾਂ ਬਾਰਾਂ ਏ ਫਾਰਮ ਭਰ ਕੇ ਈਡੀਸੀ ਜਾਰੀ ਕਰਵਾ ਸਕਦਾ, ਉਹ ਆਪਣੀ ਵੋਟ ਕਿਤੇ ਵੀ ਪਾ ਸਕਦਾ ਗਾ ਉਸ ਪਾਰਲੀਮੈਂਟ ਕਨਸਟੀਟਿਊਂਸੀ ਦੇ ਵਿੱਚ। ਤਾਂ ਇਹ ਹੈ ਜੀ ਵੋਟ ਬਣਾਉਣ ਦਾ। ਤੇ ਮਤਲਬ
ਇੱਕ ਪ੍ਰੋਸੀਜਰ ਇੱਕ ਪ੍ਰੋਸੀਜਰ ਮੰਨ ਲਓ, ਸਪੋਜ਼ ਕਰੋ ਵੀ ਕੋਈ ਬੰਦਾ ਪਿੰਡ ਚੋਂ ਆ ਕੇ ਇੱਥੇ ਰਹਿਣ ਲੱਗ ਗਿਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਕੀ ਹੈ ਵੀ ਆਪਾਂ ਤੋਂ ਜਿਹੜੀ ਵੋਟ ਹੈ ਇੱਥੇ ਟ੍ਰਾਂਸਫਰ ਕਰਾਉਣੀ ਚਾਹੁੰਦੇ ਹਾਂ, ਪਰੰਤੂ ਜੇ ਉਹ ਟ੍ਰਾਂਸਫਰ ਹੋ ਜਾਂਦੀ ਹੈ, ਉਹ ਜਿਹੜਾ ਆਧਾਰ ਕਾਰਡ ਹੈ ਡੀਲਿੰਕ ਹੋ ਜਾਂਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਜਦੋਂ ਆਪਾਂ ਮੰਨ ਲਓ ਮੇਰਾ ਸੁਪਰ ਵੀਜ਼ਾ ਲੱਗਾ ਛੱਬੀ ਦੋ ਹਜ਼ਾਰ ਛੱਬੀ ਤੱਕ ਹੈ, ਜੇ ਮੈਂ ਇੱਥੇ ਉਹਨੂੰ ਸ਼ਿਫਟ ਕਰਦਾ, ਕੀ ਮੇਰੇ ਪਾਸਪੋਰਟ ਤੇ ਅਸਰ ਪਊਗਾ?
ਹਾਂਜੀ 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 ਨਹੀਂ, ਅਸ ਪਾਸਪੋਰਟ ਤੇ ਕੋਈ ਨਹੀਂ ਅਸਰ ਪੈਂਦਾ
ਪਊਗਾ। ਕਿਉਂ? ਕਿਉਂਕਿ ਜਦੋਂ- ਜਦੋਂ ਆਪਣਾ ਲਿੰਕ ਹੈਗਾ ਆਪਣੇ ਆਧਾਰ ਕਾਰਡ ਨਾਲ।
ਸਰ, ਉਹਦਾ ਪਾਸਪੋਰਟ ਨਾਲ ਤਾਂ ਕੋਈ ਲੱਗਾ ਦੇਗਾ ਨਹੀਂ ਜੀ।
ਨਹੀਂ, ਆਨਲਾਈਨ ਜਦੋਂ ਆਪਾਂ ਦੇਖਾਂਗੇ, ਹੁਣ ਸਪੋਜ਼ ਕਰੋ ਮੇਰਾ ਪਿੰਡ ਪੱਕਾ ਕਲਾਂ, ਮੇਰਾ ਆਧਾਰ ਕਾਰਡ ਦਾ ਐਡਰੈਸ ਉੱਥੋਂ ਦਾ, ਜਦੋਂ ਮੈਂ ਇੱਥੇ ਆਉਂਗਾ।
ਹਾਂਜੀ ਹਾਂਜੀ ਸਰ, ਜਦੋਂ ਤੁਸੀਂ ਇੱਥੇ ਸ਼ਿਫਟ ਦੀ ਵੋਟ ਦੀ ਪਾਓਗੇ, ਤੁਸੀਂ ਕੋਈ ਪ੍ਰੂਫ ਤਾਂ ਅਪਲੋਡ ਕਰੋਗੇ ਨਾ ਜੀ ਮੇਰਾ।
ਹਾਂ, ਨਹੀਂ, ਪ੍ਰੂਫ ਨਹੀਂ, ਮੈਂ ਕਹਿੰਦਾ ਵੋਟ ਹੀ ਇੱਥੇ ਆਉਣੀ ਹੋਵੇ ਜੇ।
ਹਾਂਜੀ, ਵੋਟ ਸਰ ਤਾਂ ਹੀ ਆਊਗੀ ਨਾ ਜੀ ਜੇ ਤੁਸੀਂ ਪ੍ਰੂਫ ਐਡ ਕਰੋਗੇ ਉੱਥੇ।
ਭਾਈ, ਜੇ ਤੁਹਾਡਾ ਪ੍ਰੂਫ ਐਡ ਕਰੋਗੇ ਨਾ ਨਾਲ।
ਸੁਣ, ਤੁਸੀਂ ਕਹੋ ਮੇਰੀ ਟ੍ਰਾਂਸਫਰ ਹੋ ਕੇ ਮੈਂ ਇਸ ਐਡਰੈਸ ਤੇ ਚਲੀ ਗਈ, ਮੇਰੀ ਵੋਟ ਇੱਥੇ ਟ੍ਰਾਂਸਫਰ ਹੋ ਜੇ, ਤਾਂ ਉਹਦਾ ਪ੍ਰੂਫ ਮੰਗੇਗਾ ਜੀ।
ਨਹੀਂ, ਉਹ ਉਹਦਾ ਪ੍ਰੂਫ ਨਾਲ ਲਾਉਣਾ। ਨਹੀਂ, ਉਹ ਤਾਂ ਕਨਸਟੀਟਿਊਸ਼ਨ ਤਾਂ ਸੇਮ ਹੀ ਆ ਗਈ ਨਾ, ਇਹ ਤਾਂ ਸੇਮ ਹੀ ਹੋ।
ਸਰ, ਕਨਸਟੀਚੁਐਂਸੀ ਦੀ ਗੱਲ ਨਹੀਂ ਹੈ ਜੀ, ਵੋਟ ਦਾ ਮਤਲਬ ਤੁਸੀਂ ਮੇਰੀ ਇੱਕ ਗੱਲ ਸਮਝੋ, ਵੋਟ ਦਾ ਐਡਰੈਸ ਵੀ ਅਗਰ ਚੇਂਜ ਕਰਨਾ ਤੁਸੀਂ ਸਪੋਜ਼ ਕਰੋ, ਉਹਦੇ ਲਈ ਕੋਈ ਪ੍ਰੂਫ ਤਾਂ ਲਾਓਗੇ ਨਾ ਜੀ।
ਨਹੀਂ, ਪ੍ਰੂਫ ਤਾਂ ਮੰਨ ਲਓ ਹੁਣ ਆਧਾਰ ਕਾਰਡ ਹੈਗਾ, ਪਾਸਪੋਰਟ ਹੈ।
ਹਾਂ, ਆਧਾਰ ਕਾਰਡ ਲਾ ਦਿਓ ਜੀ, ਫਿਰ ਕੋਈ ਚੱਕਰ ਨਹੀਂ ਹੈ, ਕੋਈ ਇਫੈਕਟ ਨਹੀਂ ਹੈ ਸਰ,
ਨਹੀਂ, ਇਹ ਪਾਸਪੋਰਟ ਤੇ ਕੋਈ ਇਫੈਕਟ ਨਹੀਂ ਪੈਂਦਾ? ਨਹੀਂ ਪੈਂਦਾ।
ਪਾਸਪੋਰਟ ਨਾਲ ਲਿੰਕ ਨਹੀਂ ਹੈਗਾ ਕਿਸੇ ਉਹਦਾ।
ਕੋਈ ਪਾਸਪੋਰਟ ਨਾਲ ਉਹ ਨਹੀਂ ਹੈ ਜੀ।
ਮੈਨੂੰ ਇੱਕ ਬੀਐਲਓ ਨੇ, ਜਿਹੜਾ ਬੀਐਲਓ ਨੇ ਗਾਈਡ ਕੀਤਾ ਵੀ ਜੇਕਰ ਤੁਸੀਂ ਸ਼ਿਫਟ ਬਠਿੰਡੇ ਕਰਕੇ ਵੋਟ ਉੱਥੇ ਬਣਾਓਗੇ, ਤਾਂ ਜਿਹੜਾ ਤੁਹਾਡਾ ਅ, ਆਧਾਰ ਕਾਰਡ ਦਾ ਲਿੰਕ ਹੈ, ਉਹ ਤੁਸੀਂ ਪਾਸਪੋਰਟ ਨਾਲ ਜੁੜਿਆ ਹੋਇਆ ਹੈ।
ਬਹੁਤ ਸਾਰੇ ਬੰਦੇ ਦੇਖੋ ਜੀ, ਮੇਰੀ ਗੱਲ ਸੁਣੋ ਹੁਣ ਜਦੋਂ ਹਾਂਜੀ ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਉਹ ਨਹੀਂ ਹੈ
ਤੇ ਤੁਹਾਡਾ
ਇਹੋ ਜਿਹਾ ਕੁਝ
ਜੀ।
ਮੈਂ ਤੁਹਾਡੇ ਇਹੀ ਰਾਏ ਲੈਣੀ।
ਨਹੀਂ ਹੈਗਾ ਜੀ।
ਵੈਸੇ ਤਾਂ ਇਹ ਇਹ ਵੀ ਬੀਐਲਓ ਨੇ, ਇਹ ਵੀ ਬੀਐਲਓ ਨੇ, ਇਹ ਵੀ ਬੀਐਲਓ
ਆ ਅਸੀਂ ਬੀਐਲਓ ਹਾਂ ਜੀ ਇੱਥੇ।
ਆਧਾਰ ਕਾਰਡ ਦਾ ਨੰਬਰ ਹਮੇਸ਼ਾ ਉਹੀ ਰਹਿੰਦਾ ਜੀ ਸੇਮ।
ਖੜੇ ਆ ਜੀ। ਮਤਲਬ
ਤੁਹਾਡਾ ਐਡਰੈਸ ਚੇਂਜ ਹੋ ਜਾਊ, ਕੋਈ ਤੁਸੀਂ ਫੋਨ ਨੰਬਰ ਕਰਨਾ ਉਹ ਚੇਂਜ ਕਰ ਸਕਦੇ ਹੋ, ਪਰ ਆਧਾਰ ਕਾਰਡ ਦਾ ਨੰਬਰ ਕਦੇ ਚੇਂਜ ਨਹੀਂ ਹੁੰਦਾ।
ਕੋਈ ਕੋਈ ਫਰਕ ਨਹੀਂ ਪੈਣਾ ਜੀ।
ਉਹ ਇੱਕ ਤੁਹਾਨੂੰ ਲੋਟ ਉਹ ਤੁਹਾਡੇ ਲਈ ਹੀ ਰਹਿਣਾ ਹਮੇਸ਼ਾ।
ਨਹੀਂ, ਉਹ ਐਡਰੈਸ ਚੇਂਜ ਹੋ ਜੂ?
ਐਡਰੈਸ ਚੇਂਜ ਹੋ ਜਾਊਗਾ ਜੀ, ਪਰ ਆਧਾਰ ਕਾਰਡ ਦਾ ਨੰਬਰ ਨਹੀਂ ਚੇਂਜ ਹੁੰਦਾ, ਨੰਬਰ ਉਹੀ ਰਹੂਗਾ।
ਨਹੀਂ, ਜਿਹੜਾ ਆਧਾਰ, ਜਿਹੜਾ ਮੰਨ ਲਓ ਸਪੋਜ਼ ਕਰੋ ਮੇਰਾ ਪਿੰਡ ਦਾ ਐਡਰੈਸ ਹੈ ਆਧਾਰ ਕਾਰਡ ਤੇ, ਉਹ ਪਿੰਡ ਦਾ ਚੇਂਜ ਹੋ ਜੂ?
ਹਾਂਜੀ, ਹੋ ਜੂਗਾ ਜੀ।
ਹਾਂਜੀ
ਆਧਾਰ
ਤੁਸੀਂ
ਹਾਂਜੀ ਹੋ ਜਾਊਗਾ, ਆਧਾਰ ਕਾਰਡ ਦਾ ਨੰਬਰ ਸੇਮ ਰਹੂਗਾ, ਬਸ ਉਹ ਨੰਬਰ ਉਹੀ ਰਹਿਣਾ ਤੇ ਤੁਹਾਡਾ ਐਡਰੈਸ ਚੇਂਜ ਹੋ ਜਾਊਗਾ।
ਕਾਰਡ ਸੇਮ ਰਹੂਗਾ? ਨੰਬਰ ਸੇਮ, ਠੀਕ ਹੈ, ਮੈਂ ਇਹੀ ਪੁੱਛਣਾ ਚਾਹੁੰਦਾ ਸੀ।
ਸੁਵਿਧਾ ਕੇਂਦਰ 'ਚ ਜਾਓ ਜੀ, ਉੱਥੇ ਹੋਊਗਾ।
ਨਹੀਂ, ਸਾਨੂੰ ਨਾ ਬੀਐਲਓ ਨੇ ਉਲਝਾਤਾ ਸੀਗਾ ਇਹ।
ਜ਼ਰੂਰੀ ਨਹੀਂ ਨੱਬੇ ਦਿਨ ਤੱਕ ਵੀ ਜਾ ਵੜਦਾ। ਜ਼ਰੂਰੀ ਨਹੀਂ ਨੱਬੇ ਦਿਨ ਤੱਕ ਹੈਗਾ ਉਹਦੀ।
ਮੇ ਵੀ ਹਾਂ।
ਇਹ ਯੂਨੀਕ ਆਇਡੈਂਟੀਟੀ ਯੂਨੀਕ ਆਇਡੈਂਟੀਟੀ ਨੰਬਰ ਹੈ ਜੀ ਇਹ।
ਮੇਰਾ ਮੇਰਾ ਡੇਢ ਮਹੀਨੇ ਤੋਂ ਆਇਆ ਅਪਡੇਟ ਹੋ ਕੇ।
ਹਮੇਸ਼ਾ ਆਪਾਂ ਨੂੰ ਜਿਹੜਾ ਇੱਕ ਅਲਾਟ ਹੋ ਗਿਆ, ਉਹ ਹਮੇਸ਼ਾ ਹੀ ਉਹੀ ਰਹਿਣਾ ਆਪਣੇ ਕੋਲੇ, ਉਹ ਬਦਲਦਾ ਨਹੀਂ ਹੈ।
ਪਰ ਆਨਲਾਈਨ ਹੋ ਜਾਂਦਾ ਜੀ ਪਹਿਲਾਂ।
ਮਤਲਬ ਆਪਾਂ ਇੱਥੇ ਵੋਟ ਬਣਾ
ਨਹੀਂ, ਮੈਂ ਇਕੱਲਾ ਹੀ ਕੋਡ
ਹਾਂਜੀ, ਪਲੀਜ਼ ਤੁਸੀਂ ਇੱਕ ਮਿੰਟ ਥੋੜਾ
ਸਕਦੇ
ਹਾਂਜੀ ਹਾਂਜੀ।
ਆਉਂਦਾ ਲੇਟ ਹੈ ਜੀ, ਪਰ ਆਨਲਾਈਨ ਅਪਡੇਟ ਹੋ ਜਾਂਦਾ ਜੀ।
ਹੋਰ ਲੈ ਲਾਂਗੇ। ਤੇ ਸੈਕੰਡ ਜਿਹੜਾ ਪ੍ਰੋਸੈਸ ਆ ਜੀ, ਉਹ ਵੋਟ ਪਾਉਣ ਦਾ।
ਹੋ ਜਾਂਦਾ ਜੀ, ਪਰ ਅਹ, ਡੇਢ ਮਹੀਨੇ ਤੋਂ ਹੋਇਆ ਅਪਡੇਟ।
ਇੱਕ ਤਾਂ ਇਸ ਵਾਰ ਗਰਮੀ ਬਹੁਤ ਜ਼ਿਆਦਾ, ਤਾਂ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਅਰਲੀ ਹੀ ਵੋਟ ਜਿਹੜੀ ਆ ਉਹ ਪਾਉਣ ਜਾਈਏ।
ਡਾਟਾ ਜੀ ਆਪ ਉਹ ਤਾਂ ਛੇਤੀ ਹੋ ਜਾਂਦਾ।
ਕੱਲਾ ਹੀ ਪੈਨ ਕੋਡ ਮੈਂ ਚੇਂਜ ਕਰਨਾ ਸੀ, ਜ਼ੀਰੋ ਜ਼ੀਰੋ ਪੰਜ ਜ਼ੀਰੋ ਜ਼ੀਰੋ ਇੱਕ, ਡੇਢ ਮਹੀਨਾ ਲੱਗ ਗਿਆ ਪੂਰਾ।
ਜਿਹੜਾ ਵੋਟਰ ਹੈਲਪਲਾਈਨ ਦਾ, ਈਵਨ ਇਹਦੇ ਉੱਪਰ ਤੁਸੀਂ ਇਹ ਵੀ ਇਹ ਵੀ ਸਰਚ ਕਰ ਸਕਦੇ ਹੋ ਕਿ ਤੁਹਾਡੀ ਵੋਟ ਜਿਹੜਾ ਪੋਲਿੰਗ ਸਟੇਸ਼ਨ ਹੈ ਜੀ, ਉਹ ਕਿਹੜਾ ਗਾ।
ਹਾਂਜੀ, ਇੱਕ ਮਿੰਟ ਜੀ,
ਤੁਸੀਂ ਪੋਲਿੰਗ ਸਟੇਸ਼ਨ ਵੀ ਜਿਹੜਾ ਉਹ ਸਰਚ ਕਰ ਸਕਦੇ ਹੋ ਜੀ।
ਇੱਕ
ਤੁਸੀਂ ਆਪਦਾ ਐਪੀ ਕਾਰਡ, ਮੰਨ ਲਓ ਕਿਸੇ ਬੰਦੇ ਦਾ, ਹੁਣੀ ਰੀਸੈਂਟਲੀ ਅਸੀਂ ਇੱਥੇ ਕਮਿਊਨਿਟੀ ਸੈਂਟਰ ਸੀ, ਜਿਵੇਂ ਉਹਨਾਂ ਦੇ ਮਤਲਬ ਲੇਡੀਜ਼ ਦਾ ਅਪਲਾਈ ਕੀਤਾ ਸੀ ਤਾਂ ਕੋ- ਅਹ ਆਪਣਾ ਉਹ ਆਇਆ ਨਹੀਂ, ਅਹ ਜਿਹੜਾ ਐਪੀ ਕਾਰਡ ਆ, ਤੁਸੀਂ ਉਹ ਵੀ ਡਾਊਨਲੋਡ ਕਰ ਸਕਦੇ ਹੋ ਐਪੀ ਕਾਰਡ ਉਹਦੇ ਉੱਪਰੋਂ, ਠੀਕ ਹੈ। ਇਨ ਕੇਸ ਤੁਹਾਡੇ ਕੋਲ ਐਪੀ ਕਾਰਡ ਨਹੀਂ ਹੈਗਾ ਤਾਂ ਤੁਹਾਡੇ ਕੋਲ ਤੁਸੀਂ ਕੋਈ ਵੀ ਕਿਸੇ ਵੀ ਕਿਸਮ ਦਾ ਪ੍ਰੂਫ ਆ ਜਿਹੜਾ, ਮੰਨ ਲਓ ਆਧਾਰ ਕਾਰਡ ਆ, ਤੁਹਾਨੂੰ ਵੋਟ ਪਾਉਣ ਤੋਂ ਕੋਈ ਬੰਦਾ ਰੋਕ ਨਹੀਂ ਸਕਦਾ, ਬਸ਼ਰਤਾ ਤੁਹਾਡਾ ਸੂਚੀ 'ਚ ਨਾਮ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਈਵੀਐਮ ਨਾਲ ਵੋਟ ਪੈਂਦੀ ਹੈ। ਇਹ ਤਿੰਨ ਕੰਪੋਨੈਂਟ ਨੇ, ਕੰਟਰੋਲ ਯੂਨਿਟ ਆ, ਵੀਵੀਪੈਟ ਆ ਤੇ ਬੈਲਟ ਯੂਨਿਟ ਆ। ਆਹ ਪੋਲਿੰਗ ਸਟਾਫ ਕੋਲ ਆ, ਆਹ ਦੋਨੋਂ ਕੰਪੋਨੈਂਟ ਵੋਟਰ ਕੋਲੇ ਹੁੰਦੇ ਜੀ, ਇੱਕ ਮਤਲਬ ਜਿਹੜਾ ਪਰਦੇ ਦੇ ਵਿੱਚ ਹੋਏਗਾ। ਤੁਸੀਂ ਜਿਹਨੂੰ ਵੀ ਵੋਟ ਪਾਓਗੇ ਜੀ, ਇੱਥੋਂ ਇੱਥੇ ਕੈਂਡੀਡੇਟ ਦੀ ਲਿਸਟ ਹੋਏਗੀ, ਜਿਹਨੂੰ ਵੀ ਤੁਸੀਂ ਵੋਟ ਪੋਲ ਕਰੋਗੇ ਉਹਦੀ ਪਰਚੀ ਸੱਤ ਸੈਕਿੰਡ ਲਈ ਇੱਥੇ ਨਜ਼ਰ ਆਉਂਦੀ ਹੈ ਜੀ। ਤੇ ਆਪਾਂ ਜਿਹੜੀ ਇਹ ਵੋਟ ਹੈ ਇੱਥੋਂ ਪੋਲ ਕਰਨ ਤੋਂ ਬਾਅਦ ਇੱਥੇ ਦੇਖ ਸਕਦੇ ਹਾਂ, ਸੱਤ ਸੈਕਿੰਡ ਤੋਂ ਪਰਚੀ ਕੱਟ ਕੇ ਡਿੱਗ ਪੈਗੀ। ਪੰਜ ਪਰਸੈਂਟ ਇਹ ਮਸ਼ੀਨਾਂ ਗਿਣੀਆਂ ਜਾਂਦੀਆਂ ਨੇ ਜੀ ਰੈਂਡਮਲੀ, ਇਹਨਾਂ ਨਾਲ ਮੈਚ ਕੀਤੀਆਂ ਜਾਂਦੀਆਂ। ਰੀਸੈਂਟਲੀ ਵੈਸੇ ਤਾਂ ਜਿੰਨੀਆਂ ਵੀ ਸੁਪਰੀਮ ਕੋਰਟ ਦੇ ਵਿੱਚ ਜਿਹੜੀਆਂ ਮਤਲਬ ਇਹਨੂੰ ਲੈ ਕੇ ਦਾਇਰ ਸੀ ਪੀਐਲ, ਉਹ ਸਾਰੀਆਂ ਖਾਰਜ ਹੋ ਗਈਆਂ। ਰੀਸੈਂਟਲੀ ਪ੍ਰਸ਼ਾਂਤ ਭੂਸ਼ਣ, ਬਹੁਤ ਫੇਮਸ ਇੱਕ ਵਕੀਲ ਆ ਜੀ, ਸਭ ਜਾਣਦੇ ਆ, ਉਹਨਾਂ ਨੇ ਕੀਤੀ ਸੀ ਕਿ ਇਹ ਜਿਹੜਾ ਇਹਨੂੰ ਬੰਦ ਕੀਤਾ ਹੈ, ਸੁਪਰੀਮ ਕੋਰਟ ਨੇ ਉਹ ਤੋਂ ਮਨਾ ਕਰਤਾ ਤੇ ਵੀਵੀਪੈਟ ਦੇ ਉੱਪਰ ਵੀ ਉਹਨਾਂ ਡਿਸੀਜਨ ਪੈਂਡਿੰਗ ਆ। ਉਹ ਸਾਰੀਆਂ ਜਿੰਨੀਆਂ ਵੀ ਜੱਜਮੈਂਟਸ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਤੋਂ ਇਹ ਪਈਆਂ। ਇਹ ਤੋਂ ਪਹਿਲਾਂ ਤੱਕ, ਹੁਣ ਤੱਕ ਕੋਡ ਆਫ ਕੰਡਕਟ ਕਰਕੇ ਮਸ਼ੀਨ ਬੰਦ ਕਰਤੀ, ਅਦਰਵਾਈਜ਼ ਇਹ ਤਹਿਸੀਲ ਦੇ ਵਿੱਚ ਪਰਮਾਨੈਂਟਲੀ ਮਸ਼ੀਨ ਲੱਗੀ ਹੋਈ ਸੀ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ। ਤੁਸੀਂ ਉੱਥੇ ਦੇਖ ਸਕਦੇ ਸੀ ਵੀ ਮੈਂ ਵੋਟ ਪੋਲ ਕਰਕੇ ਅਗਰ ਦੇਖਣਾ ਚਾਹੁੰਦਾ ਤਾਂ ਇਹ ਹੋ ਸਕਦਾ ਮੇਬੀ ਦੁਬਾਰਾ ਵੀ ਕੋਈ ਐਸਾ ਪ੍ਰੋਗਰਾਮ ਬਣੇ ਤਾਂ ਅਹ, ਗਲੀ ਮਹੱਲੇ ਦੇ ਵਿੱਚ ਵਿਜ਼ਿਟ, ਈਵਨ ਉਹ ਦੇ ਵਿੱਚ ਕਮਿਊਨਿਟੀ ਸੈਂਟਰ ਦੇ ਵਿੱਚ ਵੀ ਇੱਥੇ ਲੈ ਕੇ ਆਏ ਸੀ ਬੂਥ ਤੇ ਇਹ ਹੈ। ਸੋ ਸਾਰਿਆਂ ਨੂੰ ਇੱਕ ਵਾਰੀ ਹੈ।
ਪੰਜ ਪਰਸੈਂਟ ਘੱਟ ਹੀ ਆ।
ਹਾਂ, ਘੱਟ ਸਰ, ਉਹਨਾਂ ਨੇ ਸੌ ਪਰਸੈਂਟ ਕਿਹਾ ਸੀ। ਉਹਨਾਂ ਨੇ ਇੱਕ ਐਗਜ਼ਾਮਪਲ ਜਰਮਨ ਦੀ ਵੀ ਦਿੱਤੀ ਸੀ ਕਿ ਜਰਮਨ ਦੇ ਵਿੱਚ ਜਿਹੜੀ ਵੋਟ ਆ ਉਹ ਬੇਸਿਕਲੀ ਉਹਦੇ ਨਾਲ ਹੁੰਦੀ ਹੈ, ਬੈਲਟ ਪੇਪਰ ਨਾਲ, ਠੀਕ ਆ। ਤਾਂ ਉਹ ਜਿਹੜੀ ਉੱਥੇ ਜੱਜਮੈਂਟ ਦੇ ਵਿੱਚ ਉਹਨਾਂ ਨੇ ਗੱਲ ਕਹੀ, ਉਹ ਕਹੀ ਕਿ ਆਬਾਦੀ ਦੀ ਅਗਰ ਆਪਾਂ ਗ- ਗੱਲ ਕਰੀਏ, ਜਰਮਨ ਸਾਡੇ ਕੰਟਰੀ ਦੇ ਵਿੱਚ ਜਰਮਨ ਵਰਗੇ ਦਸ ਕੰਟਰੀ ਨਿਕਲ ਜਾਣਗੇ, ਤਾਂ ਜੇ ਮਤਲਬ ਜਿਹੜਾ ਪ੍ਰੋਸੈਸ ਆ ਉਹ ਕਾਫੀ ਲੰਬਾ ਹੋਏਗਾ, ਵੀ ਸਾਨੂੰ ਅੱਗੇ ਨੂੰ ਵਧਣਾ ਚਾਹੀਦਾ ਕਿ ਪਿੱਛੇ ਨੂੰ ਜਾਣਾ ਚਾਹੀਦਾ, ਠੀਕ ਹੈ। ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਵੀ ਆਮ ਤੌਰ ਤੇ ਇਹੀ ਕੁਐਸਚਨ ਹੈ ਵੀ ਸੌ ਪਰਸੈਂਟ ਅਕਾਊਂਟ ਹਾਂ, ਉਹ ਸਰ ਹੈ ਹੀ ਹੈ, ਪਰ ਉਹ ਮੈਂ ਤੁਹਾਨੂੰ ਉਹੀ ਗੱਲ ਦੱਸਾਂ ਜੀ, ਜਿੰਨੀ ਕਿ ਮੈਨੂੰ ਪਤਾ ਜੀ, ਜਿਹਦੀ ਆਪਾਂ ਮਤਲਬ ਅਮੈਂਡਮੈਂਟਸ ਦੇਖੋ, ਇਹਦੇ ਵਿੱਚ ਆਪਾਂ ਤਾਂ ਕੋਈ ਕਰ ਨਹੀਂ ਸਕਦੇ ਜਾਂ ਉਹ ਹੈ, ਠੀਕ ਹੈ।
ਉੱਥੇ ਦਿਨ ਹੋਰ।
ਸੋ ਆਪ ਸਭ ਨੂੰ ਬੇਨਤੀ ਕਿ ਵੋਟ ਆਪਾਂ ਜ਼ਰੂਰ ਪੋਲ ਕਰਨੀ ਚਾਹੀਏ, ਚਾਹੇ ਜਿਹਨੂੰ ਮਰਜ਼ੀ ਕਰੇ, ਚਾਹੇ ਆਪਾਂ ਨੂੰ ਕੋਈ ਬੰਦਾ ਨਹੀਂ ਪਸੰਦ, ਤਾਂ ਬਿਲਕੁਲ ਲਾਸਟ ਦੇ ਉੱਪਰ ਇੱਕ ਆਪਸ਼ਨ ਆਪਣੇ ਕੋਲ ਨੋਟਾ ਦੀ ਹੈ ਜੀ। ਨਾ ਨਾ ਹੋਵੇ ਕਿ ਮੈਨੂੰ ਉਪਰੋਕਤ ਉਮੀਦਵਾਰ ਦੇ ਵਿੱਚੋਂ ਕੋਈ ਉਮੀਦਵਾਰ ਪਸੰਦ ਨਹੀਂ, ਨੋਟਾ। ਨੋਟਾ ਨੂੰ ਕੈਂਡੀਡੇਟ ਨਹੀਂ ਮੰਨਿਆ ਜਾਂਦਾ, ਠੀਕ ਹੈ। ਨੋਟਾ ਨੂੰ ਪਾਉਣ ਦਾ ਇਹ ਨਹੀਂ ਵੀ ਜੇ ਨੋ- ਨੋਟਾ ਨੂੰ ਵੋਟਾਂ ਪੈ ਵੱਧ ਪੈ ਗਈਆਂ ਤੇ ਆਪਾਂ ਕਹੀਏ ਵੀ ਨੋਟਾ ਜਿੱਤ ਜੂਗਾ। ਨੋਟਾ ਨਹੀਂ ਜਿੱਤਦਾ। ਉਹ ਇੱਕ ਤੁਹਾਡਾ ਵਿਰੋਧ ਦਰਜ ਕਰਨ ਦਾ ਤਰੀਕਾ। ਤੇ ਬਹੁਤ ਸਾਰੇ ਲੋਕ ਕਹਿੰਦੇ ਵੀ ਵੋਟ ਨਾ ਪਾਉਣ ਨਾਲ ਵੀ ਬਰਾ- ਵਿਰੋਧ ਦਰਜ ਹੁੰਦਾ। ਨਾਗਾਲੈਂਡ ਦੇ ਵਿੱਚ ਤੁਸੀਂ ਦੇਖੋ, ਚਾਰ ਲੱਖ ਵੋਟਰਾਂ ਨੇ ਵੋਟ ਨਹੀਂ ਪਾਈ, ਪਰ ਸਰਕਾਰ ਨੇ ਫਿਰ ਵੀ ਬਣ ਜਾਣਾ। ਸੋ ਆਪਾਂ ਨੂੰ ਵੱਧ ਤੋਂ ਵੱਧ ਵੋਟ ਆ ਜਿਹੜੀ ਉਹ ਜ਼ਰੂਰ ਪੋਲ ਕਰਨੀ ਚਾਹੀਦੀ ਹੈ। ਇਸ ਉਮੀਦ ਨਾਲ ਕਿ ਤੁਸੀਂ ਸਾਰੇ ਬੰਦੇ ਵੋਟ ਪੋਲ ਕਰਨ ਜਾਓਗੇ, ਮੇਰੇ ਵੱਲੋਂ, ਸਾਡੀ ਟੀਮ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸੌਰੀ, ਤੁਹਾਨੂੰ ਅਸੀਂ ਡਿਸਟਰਬ ਕੀਤਾ, ਉਹਦੇ ਲਈ ਮੈਂ ਮਾਫੀ ਮੰਗਦਾ, ਠੀਕ ਹੈ। ਇੱਕ ਬੇਨਤੀ ਹੈ ਜੀ, ਸਵੇਰ ਜਲਦੀ ਜ਼ਰੂਰ ਵੋਟ ਪਾ ਕੇ ਆਓ, ਕਿਉਂਕਿ ਗਰਮੀ ਦਾ ਸਮਾਂ ਤੇ ਉੱਥੇ ਖੜਨਾ ਮੁਸ਼ਕਲ।
ਬਹੁਤ ਅੱਛਾ ਲੱਗਾ, ਤੁਸੀਂ ਬਹੁਤ ਵਧੀਆ ਬੋਲਿਆ। ਤੁਹਾਡਾ ਤੁਹਾਡਾ ਸ਼ੁਭ ਨਾਮ ਜੀ?
Thank you, sir, thank you very much. ਮੇਰਾ ਨਾਮ ਗੁਰਬਖਸ਼ ਹੈ ਜੀ।
ਗੁਰਬਖਸ਼ ਸਿੰਘ ਜੀ, ਹਾਂ ਜੀ, ਹਾਂਜੀ। ਤੇ ਤੁਸੀਂ ਲੋਕਾਂ ਨੂੰ ਜਾਗਰੂਕ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
Thank you sir, thank you.
ਸਾਨੂੰ ਤੇ ਓਕੇ।